ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਬਹੁਤ ਸਾਰੇ ਕੰਮ ਰੁਕੇ ਪਏ ਹੋਣਗੇ। ਉਹਨਾਂ ਕੰਮਾਂ ਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਲੋਕਾਂ ਨੇ ਉਹ ਕੰਮਾਂ ਨੂੰ ਪੂਰਾ ਕਰਨ ਲਈ ਬਹੁਤ ਜ਼ੋਰ ਲਾ ਲਿਆ, ਪਰ ਉਹਨਾਂ ਕੰਮਾਂ ਦੇ ਵਿੱਚ ਰੁਕਾਵਟ ਹੀ ਇੱਦਾਂ ਦੀ ਆਈ ਕਿ ਉਹ ਕੰਮ ਬਣੇ ਨਹੀਂ। ਉਹਨਾਂ ਨੇ ਉਹ ਕੰਮ ਨੂੰ ਬਣਾਉਣ ਲਈ ਇੰਨੇ ਧੱਕੇ ਖਾਧੇ, ਉਲਟਾ ਉਹਨਾਂ ਦੇ ਨੁਕਸਾਨ ਹੋ ਗਏ, ਪਰ ਫਿਰ ਵੀ ਉਹ ਕੰਮ ਉੱਥੇ ਦੀ ਉੱਥੇ ਹੀ ਰੁਕੇ ਪਏ ਨੇ। ਤੁਸੀਂ ਉਸ ਕੰਮ ਨੂੰ ਪੂਰਾ ਕਰਨ ਲਈ ਪੀਰਾਂ ਫਕੀਰਾਂ ਦੇ ਦਰਬਾਰ ਤੇ ਬਹੁਤ ਹੀ ਮੱਥੇ ਰਗੜ ਲਏ, ਬਹੁਤ ਹੀ ਦੁਆ ਫਰਿਆਦ ਕਰ ਲਈ, ਬਹੁਤ ਹੀ ਉਪਾਅ ਕਰ ਲਏ, ਪਰ ਫਿਰ ਵੀ ਉਹ ਕੰਮ ਨਹੀਂ ਬਣੇ। ਪਰ ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ। ਅੱਜ ਇੱਕ ਅਜਿਹਾ ਉਪਾਅ ਤੁਹਾਨੂੰ ਦੱਸੂੰਗਾ ਜੋ ਤੁਸੀਂ ਵੀਰਵਾਰ ਨੂੰ ਸਿਰਫ ਕਰਨਾ ਹੈ ਤੇ ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡਾ ਉਹ ਰੁਕਿਆ ਹੋਇਆ ਕੰਮ ਸਿਰਫ ਦੂਸਰੇ ਵੀਰਵਾਰ ਹੀ ਬਣ ਜਾਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਿੰਡ ਦੇ ਵਿੱਚ ਇੱਕ ਰਵੀ ਨਾਮ ਦਾ ਵਿਅਕਤੀ ਰਹਿੰਦਾ ਸੀ। ਉਸ ਦੀ ਇੱਕ ਪਤਨੀ ਤੇ ਇੱਕ ਛੋਟਾ ਜਿਹਾ ਬੱਚਾ ਸੀ। ਰਵੀ ਸਾਰਾ ਦਿਨ ਦੁਕਾਨ ਤੇ ਕੰਮ ਕਰਦਾ ਤੇ ਸ਼ਾਮ ਨੂੰ ਘਰ ਵਾਪਸ ਆ ਜਾਂਦਾ। ਰਵੀ ਰੱਬ ਨੂੰ ਬਹੁਤ ਹੀ ਮੰਨਦਾ ਸੀ। ਰਵੀ ਦਾ ਇੱਕ ਛੋਟਾ ਜਿਹਾ ਲੜਕਾ ਜੋ ਕਿ ਬਹੁਤ ਹੀ ਪਿਆਰਾ ਸੀ, ਉਹ ਸਾਰੀ ਥਕਾਨ ਉਸ ਦੀ ਦੂਰ ਕਰ ਦਿੰਦਾ ਸੀ ਜਦੋਂ ਵੀ ਰਵੀ ਸ਼ਾਮ ਨੂੰ ਦੁਕਾਨ ਤੋਂ ਆ ਕੇ ਉਸ ਬੱਚੇ ਦੇ ਕੋਲ ਬੈਠਦਾ ਸੀ। ਸਮਾਂ ਬੀਤਦਾ ਜਾਂਦਾ ਹੈ ਤੇ ਉਹ ਬੱਚਾ ਥੋੜ੍ਹਾ ਜਿਹਾ ਵੱਡਾ ਹੁੰਦਾ ਹੈ। ਉਸ ਬੱਚੇ ਦੀ ਉਮਰ ਛੇ ਤੋਂ ਸੱਤ ਸਾਲ ਹੋ ਜਾਂਦੀ ਹੈ। ਰਵੀ ਤੇ ਉਸ ਦੀ ਪਤਨੀ ਆਪਣੇ ਬੱਚੇ ਨੂੰ ਲੈ ਕੇ ਉਸ ਬੱਚੇ ਦੇ ਨਾਨਕੇ ਘਰ ਜਾਇਆ ਕਰਦੇ ਸੀ। ਜਦੋਂ ਵੀ ਗਰਮੀ ਦੀਆਂ ਛੁੱਟੀਆਂ ਹੁੰਦੀਆਂ, ਆਪਣੇ ਬੱਚੇ ਨੂੰ ਲੈ ਕੇ ਰੇਲ ਤੇ ਚੜ੍ਹ ਕੇ ਤੇ ਆਪਣੇ ਨਾਨਕੀ ਘਰ ਉਹ ਬੱਚਾ ਆਪਣੇ ਮਾਤਾ ਪਿਤਾ ਨਾਲ ਜਾਂਦਾ ਸੀ। ਸਮਾਂ ਬੀਤਦਾ ਜਾਂਦਾ ਹੈ ਤੇ ਇਸ ਵਾਰ ਵੀ ਗਰਮੀ ਦੀਆਂ ਛੁੱਟੀਆਂ ਆਉਂਦੀਆਂ ਨੇ ਤੇ ਬੱਚਾ ਕਹਿੰਦਾ ਕਿ ਮਾਂ, ਆਪਾਂ ਹੁਣ ਫੇਰ ਨਾਨਕੀ ਘਰ ਜਾਵਾਂਗੇ, ਉੱਥੇ ਜਾ ਕੇ ਪੰਜ ਸੱਤ ਦਿਨ ਰਵਾਂਗੇ। ਪਰ ਇਸ ਵਾਰ ਰਵੀ ਕਹਿੰਦਾ ਕਿ ਦੁਕਾਨ ਦਾ ਕੰਮ ਬਹੁਤ ਠੰਡਾ ਹੈ, ਇਸ ਕਰਕੇ ਆਪਾਂ ਨਹੀਂ ਜਾਵਾਂਗੇ ਕਿਉਂਕਿ ਖਰਚਾ ਹੋ ਜਾਏਗਾ, ਇਸ ਵਾਰ ਆਪਾਂ ਇਹ ਖਰਚਾ ਨਹੀਂ ਕਰਨਾ। ਉਸ ਦੀ ਪਤਨੀ ਸਮਝ ਜਾਂਦੀ ਹੈ ਕਿ ਮੇਰੇ ਪਤੀ ਉੱਪਰ ਬੁਰਾ ਸਮਾਂ ਹੈ, ਇਸ ਕਰਕੇ ਆਪਾਂ ਨਹੀਂ ਜਾਂਦੇ। ਪਰ ਰਵੀ ਦਾ ਬੱਚਾ ਬਹੁਤ ਜਿੱਦ ਕਰਦਾ ਹੈ ਕਿ ਮੈਂ ਤਾਂ ਆਪਣੇ ਨਾਨਕੀ ਘਰ ਜਾਣਾ ਹੀ ਜਾਣਾ ਹੈ। ਰਵੀ ਸ਼ਾਮ ਨੂੰ ਵਾਪਸ ਆਪਣੇ ਘਰ ਆਉਂਦਾ ਹੈ। ਰਵੀ ਦੀ ਪਤਨੀ ਕਹਿੰਦੀ ਹੈ ਕਿ ਬੱਚਾ ਬਹੁਤ ਜਿੱਦ ਕਰ ਰਿਹਾ ਹੈ, ਇਹਨੇ ਨਾਨਕੀ ਘਰ ਜਾਣਾ ਹੀ ਜਾਣਾ ਹੈ। ਰਵੀ ਕਹਿੰਦਾ ਚਲੋ ਠੀਕ ਹੈ, ਵੈਸੇ ਵੀ ਹੁਣ ਇਹ ਥੋੜ੍ਹਾ ਜਿਹਾ ਵੱਡਾ ਹੋ ਗਿਆ, ਆਪਾਂ ਇਹਨੂੰ ਇਕੱਲੇ ਨੂੰ ਰੇਲ ਤੇ ਚੜ੍ਹਾ ਦਾਂਗੇ ਤੇ ਇਹ ਉੱਥੇ ਪਹੁੰਚ ਜਾਏਗਾ, ਅੱਗੋਂ ਇਹਦਾ ਮਾਮਾ ਇਹਨੂੰ ਲੈਣ ਲਈ ਆ ਜਾਏਗਾ। ਜਦੋਂ ਉਸ ਬੱਚੇ ਨੂੰ ਪਤਾ ਚੱਲਦਾ ਕਿ ਅਸੀਂ ਨਾਨਕੀ ਘਰ ਜਾਵਾਂਗੇ, ਮੈਂ ਨਾਨਕੀ ਘਰ ਜਾਊਂਗਾ, ਤੇ ਉਹ ਬਹੁਤ ਖੁਸ਼ ਹੁੰਦਾ ਹੈ। ਉਹ ਸਾਰਿਆਂ ਨੂੰ ਕਹਿੰਦਾ ਕਿ ਆਪਾਂ ਸਾਰੇ ਚੱਲਾਂਗੇ, ਤਾਂ ਉਹਦੀ ਮੰਮੀ ਕਹਿੰਦੀ ਹੈ, ਨਹੀਂ, ਤੂੰ ਇਕੱਲਾ ਹੀ ਜਾਏਂਗਾ। ਉਹ ਲੜਕਾ ਘਬਰਾ ਜਾਂਦਾ ਹੈ ਕਿ ਮੈਂ ਇਕੱਲਾ ਕਿਵੇਂ ਜਾਊਂਗਾ, ਮੈਂ ਤਾਂ ਕਦੀ ਇਕੱਲਾ ਗਿਆ ਹੀ ਨਹੀਂ। ਉਹ ਬੱਚਾ ਆਪਣੀ ਮੰਮੀ ਨੂੰ ਕਹਿੰਦਾ ਕਿ ਮੰਮੀ, ਮੈਂ ਇਕੱਲਾ ਕਿਵੇਂ ਜਾਊਂਗਾ, ਮੈਂ ਤਾਂ ਇਕੱਲਾ ਕਦੇ ਗਿਆ ਨਹੀਂ, ਮੈਨੂੰ ਤਾਂ ਬਹੁਤ ਡਰ ਲੱਗਦਾ ਹੈ। ਤਾਂ ਉਸਦੀ ਮੰਮੀ ਕਹਿੰਦੀ ਹੈ, ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਇੱਕ ਚਿੱਠੀ ਦਿੰਨੀ ਆ, ਤੂੰ ਇਹ ਆਪਣੇ ਨਾਲ ਲੈ ਕੇ ਜਾਈਂ, ਜਦੋਂ ਵੀ ਤੈਨੂੰ ਡਰ ਲੱਗੇ ਇਹ ਚਿੱਠੀ ਖੋਲ੍ਹ ਕੇ ਵੇਖ ਲਈਂ ਤੇ ਜੇ ਡਰ ਨਾ ਲੱਗਿਆ ਤੇ ਇਹ ਚਿੱਠੀ ਨਾ ਖੋਲ੍ਹੀਂ। ਉਸਦੇ ਮਾਤਾ-ਪਿਤਾ ਉਸ ਬੱਚੇ ਨੂੰ ਰੇਲ ਤੇ ਚੜ੍ਹਾ ਦਿੰਦੇ ਨੇ। ਉਹ ਬੱਚਾ ਰੇਲ ਤੇ ਆਪਣੀ ਸੀਟ ਬੈਠ ਜਾਂਦਾ ਹੈ। ਰੇਲ ਦੇ ਵਿੱਚ ਭੀੜ ਹੋਣੀ ਸ਼ੁਰੂ ਹੋ ਜਾਂਦੀ ਹੈ। ਸੀਟ ਦੇ ਉੱਪਰ ਹੋਰ ਬਹੁਤ ਸਾਰੇ ਲੋਕ ਆ ਕੇ ਬੈਠਦੇ ਨੇ। ਉਹ ਬੱਚਾ ਘਬਰਾਉਣਾ ਸ਼ੁਰੂ ਕਰ ਦਿੰਦਾ ਹੈ। ਉਹ ਵੇਖਦਾ ਹੈ ਕਿ ਪਹਿਲਾਂ ਮੇਰੇ ਮਾਤਾ-ਪਿਤਾ ਨਾਲ ਹੁੰਦੇ ਸੀ, ਪਰ ਅੱਜ ਮੈਂ ਬਿਲਕੁਲ ਇਕੱਲਾ, ਆਸੇ-ਪਾਸੇ ਅਣਜਾਣ ਜਿਹੇ ਲੋਕ ਨੇ। ਉਹਨਾਂ ਦੇ ਚਿਹਰੇ ਵੇਖ ਕੇ ਉਹ ਬੱਚਾ ਬਹੁਤ ਘਬਰਾ ਜਾਂਦਾ ਹੈ ਤੇ ਫਿਰ ਉਸਨੂੰ ਇੱਕ ਗੱਲ ਯਾਦ ਆਉਂਦੀ ਹੈ ਕਿ ਮੇਰੀ ਮੰਮੀ ਨੇ ਮੇਰੇ ਕੋਲ ਇੱਕ ਚਿੱਠੀ ਦਿੱਤੀ ਸੀ, ਉਹ ਕਹਿੰਦੇ ਸੀ ਕਿ ਜਦੋਂ ਡਰ ਲੱਗੇ ਇਹ ਚਿੱਠੀ ਖੋਲ੍ਹ ਲਈਂ। ਉਹ ਛੋਟਾ ਜਿਹਾ ਬੱਚਾ ਚਿੱਠੀ ਖੋਲ੍ਹਦਾ ਹੈ। ਉਸ ਦੀ ਚਿੱਠੀ ਉੱਪਰ ਲਿਖਿਆ ਹੋਇਆ ਸੀ ਕਿ ਪੁੱਤ, ਤੂੰ ਡਰ ਨਾ, ਮੈਂ ਤੇਰੇ ਪਿਛਲੇ ਡੱਬੇ ਵਿੱਚ ਹਾਂ। ਅਸੀਂ ਤਾਂ ਸਿਰਫ ਔਰ ਸਿਰਫ ਤੈਨੂੰ ਇਕੱਲੇ ਨੂੰ ਇੰਨਾ ਕਾਬਿਲ ਬਣਾਉਣਾ ਚਾਹੁੰਦੇ ਸੀ ਕਿ ਤੂੰ ਇਕੱਲਾ ਸਫ਼ਰ ਕਰ ਸਕੇ। ਹੁਣ ਤੂੰ ਵੱਡਾ ਹੋ ਰਿਹਾ, ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਪਿਛਲੇ ਡੱਬੇ ਵਿੱਚ ਹਾਂ। ਜਦੋਂ ਬੱਚੇ ਨੂੰ ਇੰਨੀ ਗੱਲ ਦਾ ਪਤਾ ਚੱਲਦਾ ਕਿ ਮੇਰੀ ਮਾਂ ਪਿਛਲੇ ਡੱਬੇ ਵਿੱਚ ਹੈ, ਤਾਂ ਉਹ ਬੱਚਾ ਘਬਰਾਉਣਾ ਬੰਦ ਕਰ ਦਿੰਦਾ ਤੇ ਆਰਾਮ ਦੇ ਨਾਲ ਸੀਟ ਉੱਪਰ ਬੈਠ ਕੇ ਸਫ਼ਰ ਦਾ ਆਨੰਦ ਲੈਂਦਾ। ਜਦੋਂ ਰੇਲ ਆਪਣੇ ਮੁਕਾਮ ਤੇ ਪਹੁੰਚ ਜਾਂਦੀ ਹੈ, ਉਹ ਬੱਚਾ ਉੱਥੇ ਉਤਰ ਜਾਂਦਾ ਤਾਂ ਅੱਗੋਂ ਉਸਦਾ ਮਾਮਾ ਉਸਨੂੰ ਲੈਣ ਲਈ ਆ ਜਾਂਦਾ ਹੈ। ਉਹ ਲੜਕਾ ਆਪਣੇ ਮਾਮੇ ਨੂੰ ਕਹਿੰਦਾ ਕਿ ਮਾਮਾ, ਪਿਛਲੇ ਡੱਬੇ ਵਿੱਚ ਮਾਂ ਵੀ ਹੈ, ਆਪਾਂ ਉਹਨਾਂ ਨੂੰ ਵੀ ਨਾਲ ਲੈ ਕੇ ਜਾਂਦੇ ਹਾਂ। ਤਾਂ ਮਾਮਾ ਕਹਿੰਦਾ ਕਿ ਪੁੱਤ, ਪਿਛਲੇ ਡੱਬੇ ਵਿੱਚ ਕੋਈ ਵੀ ਨਹੀਂ, ਉਹ ਤਾਂ ਤੇਰੀ ਮੌਮ ਨੇ ਤੈਨੂੰ ਇੱਕ ਹੌਸਲਾ ਦਿੱਤਾ ਸੀ ਕਿ ਮੈਂ ਹਮੇਸ਼ਾ ਤੇਰੇ ਨਾਲ ਆ। ਅੱਗੇ ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਣਗੀਆਂ, ਪਰ ਤੂੰ ਉਹਨਾਂ ਮੁਸ਼ਕਿਲਾਂ ਤੋਂ ਡਰਨਾ ਨਹੀਂ, ਉਹਨਾਂ ਸਫ਼ਰਾਂ ਦਾ ਆਨੰਦ ਲੈਣਾ ਤੇ ਮੁਸ਼ਕਿਲਾਂ ਨੂੰ ਹੱਸ ਕੇ ਗਲੇ ਲਗਾ ਕੇ ਉਹਨਾਂ ਤੋਂ ਅੱਗੇ ਵਧਣਾ। ਉਹ ਬੱਚਾ ਸਮਝ ਜਾਂਦਾ ਤੇ ਆਪਣੇ ਮਾਮੇ ਨਾਲ ਚਲਿਆ ਜਾਂਦਾ। ਥੋੜ੍ਹੇ ਦਿਨ ਲਗਾ ਕੇ ਆਪਣੇ ਘਰ ਫੇਰ ਰੇਲ ਤੇ ਇਕੱਲਾ ਘਰ ਵਾਪਸ ਆ ਜਾਂਦਾ। ਮਾਂ ਇਹ ਵੇਖ ਕੇ ਬਹੁਤ ਖੁਸ਼ ਹੁੰਦੀ ਹੈ ਕਿ ਮੇਰਾ ਬੱਚਾ ਹੁਣ ਵੱਡਾ ਹੋ ਰਿਹਾ ਹੈ। ਦਰਅਸਲ ਇਹ ਕਹਾਣੀ ਉਸ ਬੱਚੇ ਦੀ ਨਹੀਂ, ਆਪਣੀ ਹੈ। ਜਦੋਂ ਵੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਆਉਣ, ਆਪਣਾ ਕੋਈ ਕੰਮ ਨਾ ਬਣੇ, ਆਪਾਂ ਬਥੇਰਾ ਜ਼ੋਰ ਲਾ ਲਿਆ, ਤਾਂ ਉਦੋਂ ਫਿਰ ਰੱਬ ਤੇ ਛੱਡ ਦੇਣਾ ਚਾਹੀਦਾ, ਕਿਉਂਕਿ ਆਪਾਂ ਭੁੱਲ ਜਾਂਦੇ ਹਾਂ ਕਿ ਰੱਬ ਵੀ ਆਪਣੇ ਨਾਲ ਹੈ। ਰੱਬ ਤੇ ਛੱਡ ਕੇ ਸਿਰਫ ਆਪਣੀ ਮਿਹਨਤ ਕਰਨੀ ਹੈ। ਅੱਗੋਂ ਆਪਣੀ ਮਿਹਨਤ ਨੂੰ ਰੰਗ ਭਾਗ ਲਾਉਣਾ ਉਸ ਮਾਲਕ ਦੇ ਹੱਥ ਹੈ। ਉਹ ਕਹਿੰਦੇ ਨੇ ਨਾ, ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਆਪਣੇ ਵੱਲੋਂ ਪੂਰੀ ਮਿਹਨਤ ਕਰਕੇ ਬਾਕੀ ਕੰਮ ਉਸ ਰੱਬ ਤੇ ਛੱਡ ਦੇਣਾ। ਉਹਨੂੰ ਕਹਿਣਾ ਕਿ ਮੈਂ ਮਿਹਨਤ ਕਰ ਦਿੱਤੀ, ਫਲ ਹੁਣ ਤੁਸੀਂ ਲਾਉਣਾ ਤੇ ਪਰੇਸ਼ਾਨ ਨਹੀਂ ਹੋਣਾ। ਜੇ ਉਹ ਕੰਮ ਨਾ ਵੀ ਬਣੇ ਤਾਂ ਉਹਦੇ ਵਿੱਚ ਰੱਬ ਦੀ ਕੋਈ ਹੋਰ ਤਰਕੀਬ ਹੋਏਗੀ, ਉਹਨੇ ਕੁਝ ਵਧੀਆ ਸੋਚਿਆ ਹੋਏਗਾ। ਪਰੇਸ਼ਾਨ ਹੋਣ ਦੀ ਥਾਂ ਤੇ ਤੁਸੀਂ ਆਪਣੇ ਪੀਰ ਮੁਰਸ਼ਿਦ ਦਾ ਨਾਮ ਲੈਣਾ, ਉਹਨਾਂ ਦਾ ਜਾਪ ਕਰਨਾ ਤੇ ਪੀਰ ਮੁਰਸ਼ਿਦ ਤੁਹਾਨੂੰ ਵੱਡਾ ਕੁਝ ਨਾ ਕੁਝ ਜ਼ਰੂਰ ਦੇਣਗੇ, ਕੋਈ ਨਾ ਕੋਈ ਰਾਹ ਜ਼ਰੂਰ ਵਿਖਾਉਣਗੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।